ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਗੁਰਵੰਤ ਵੀਰ ਦੇ ਘਰੋਂ ਤੁਹਾਨੂੰ ਛੇ ਸੱਤ ਐਨੀਮਲ ਵਿਖਾਉਣ ਲੱਗੇ ਆ, ਜਿਨ੍ਹਾਂ ਦੇ ਵਿੱਚ ਇੱਕ ਦੋ ਜਾਨਵਰ ਤੁਹਾਡੀ ਪਸੰਦੀ ਦੇ ਫੁੱਲ ਖਾਸ ਰਹਿਣਗੇ। ਜੇ ਸੱਜਣੋ ਬੂਰੀ, ਨੀਲੀ ਰਾਵੀ ਤੇ ਮਗਰ ਵੀ ਕੱਟੀ ਇਹ ਚਾਹੁੰਦੇ ਸੀ ਤਾਂ ਅੱਜ ਫਿਰ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਇਹ ਤੋਰ ਤਾਰ ਕੇ ਵਿਖਾਵਾਂਗੇ। ਬੜੀ ਸ਼ਾਨਦਾਰ ਝੋਟੀ ਆ, ਮੰਨ ਲਓ ਵੀ ਕੋਈ ਵੀ ਹੱਥ ਧਰਾ ਲੱਭਣ ਵਾਲੇ ਨੂੰ ਵੀ ਨਾਮ ਦੇਣ ਵਾਲੀ ਗੱਲ ਆ। ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਕਰਮ ਵਾਲੀ ਸਾਰੀ ਕੁਦਰਤ ਨੇ ਨਾ ਇੱਕ ਹੀਰਾ ਤਿਆਰ ਕੀਤਾ। ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਗੇ ਆ ਗਈ ਇੱਕ ਮੋਹਰਾ ਦੀ ਕੱਟੀ, ਬੜੀ ਸ਼ਾਹੀ ਸ਼ੂਈ ਤੇ ਬੜੀ ਸ਼ਾਨਦਾਰ ਪਲੀ ਸੰਭੀ, ਤੇ ਕਿਹੜਾ ਸੂਆ ਕਿੰਨਾ ਦੁੱਧ ਵੱਧ ਦਿੱਤਾ ਇਹਦੀ ਵੀ ਡਿਟੇਲ ਆਪਾਂ ਤੁਹਾਡੇ ਤੋਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਜੋ ਅੱਗੇ ਕੇਰਾਂ ਤੁਹਾਨੂੰ ਮੈਂ ਕੈਮਰਾ ਮਾਰ ਦਿਆਂ ਤੇ ਛੇ ਐਨੀਮਲ ਵਿਖਾਵਾਂਗੇ ਜਿਹੜੇ ਆਪਣੇ ਅੱਜ ਵੀਡੀਓ 'ਚ ਐਂਡ ਤੱਕ ਤੁਸੀਂ ਵੇਖਣੇ ਆ। ਆ ਵੀ ਝੋਟੀ ਵੇਖਿਓ, ਹੈ ਨਾ ਕਿਆ ਬਾਤਾਂ ਵਾਲੀ ਗੱਲ, ਬੜਾ ਸ਼ਾਨਦਾਰ ਲੇਵਾ ਤਿਆਰ ਕਰੀ ਆਉਂਦੀ, ਹਜੇ ਵੀ ਦਿਨ ਕੋਈ ਲਊਗੀ। ਵੇਖੋ ਕਿੰਨੀ ਕੁਆਲਿਟੀ ਆ ਤੇ ਬੜੇ ਚੰਗੇ ਦੁੱਧ ਵਾਲੀ। ਤੇ ਇੱਕ ਸੱਜਣੋ ਆਹ ਤੁਹਾਨੂੰ ਵੇਟ ਕਰਿਓ, ਲਾਸਟ ਤੇ ਵੀਡੀਓ 'ਚ ਵਿਖਾਉਣੀ ਮੈਂ। ਲੇਵਾ ਨਾ ਨਾੜਾਂ ਨਾਲ ਗੁੰਦਿਆ ਪਿਆ ਤੇ ਕਰਮ ਵਾਲੀ ਨੇ ਬੜਾ ਚੰਗਾ ਦੁੱਧ ਪਾਇਆ ਹੋਊਗਾ ਮਗਰਲੇ ਸੂਏ, ਕਿਹੜਾ ਵੀ ਸੂਆ ਸੂੰਦੀ ਉਹ ਗੱਲਬਾਤ ਆਪਾਂ ਜਿਹੜਾ ਮਾਲਕਾਂ ਨੇ ਦੱਸਿਆ ਹੋਊਗਾ ਵੀਰ ਹਰਾਂ ਤੋਂ ਲੈ ਕੇ ਸਾਂਝਾ ਕਰ ਦੇਣਾ ਤੁਹਾਡੇ ਨਾਲ। ਵੇਖੋ ਕੁਆਲਿਟੀ ਇਹਦੀ, ਬੜੀ ਬਰੀਕੀ ਲੱਗੀ ਹੋਈ ਮੈਂ ਨੂੰ ਵੇਖੋ ਤੇ ਪਤਲੀ ਚਮੜੀ ਦੀ। ਆਜੋ ਬੂਰੀ ਤੋਂ ਸ਼ੁਰੂ ਕਰਦੇ ਆਂ ਤੇ ਜਿਹੜਾ ਸੱਜਣੋਂ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ ਤੁਹਾਡਾ। ਧੰਨਵਾਦ, ਜੁੜੇ ਰਹੋ ਐਂਡ ਤੱਕ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਤੇ ਐਡਰੈਸ ਮੇਰੇ ਭਰਾ ਦਾ?
ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਨੰਬਰ ਆਪਣਾ?
ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਤੇ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ, ਤੇ ਅੱਜ ਫਿਰ ਖਾਸ ਰਹੂਗੀ ਆ,
ਹਾਂਜੀ ਹਾਂਜੀ, ਅੱਜ ਇੱਕ ਤੋਂ ਇੱਕ ਵੱਧ ਕੇ ਸੰਧੂ ਸਾਹਿਬ।
ਹਨਾ?
ਹਾਂਜੀ ਹਾਂਜੀ ਹਾਂਜੀ, ਖਰੀਦਦਾਰ ਵੀਰ ਭਰਾ ਵੇਖੂਗਾ ਕਾਲੀ ਖਰੀਦਾਂਗੇ ਬੂਰੀ ਖਰੀਦਾਂ।
ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਟੌਪ ਦੇ ਨਗੀਨੇ ਬੂਰੀ ਖਰੀਦਾਂ, ਹਨਾ?
ਹਾਂਜੀ
ਤੇ ਬਾਕੀ ਅਗਲੇ ਦੀ ਚੁਆਇਸ ਰਹੂਗੀ ਅੱਜ, ਤੇ ਹਰ ਪੂਰੀ ਕਰਾਂਗੇ, ਹਨਾ?
ਹਾਂਜੀ ਹਾਂਜੀ।
ਜੇ ਕੋਈ ਬੂਰੀ ਦਾ ਸ਼ੌਕੀਨ ਆ ਤਾਂ ਬੂਰੀ ਵੀ ਲਿਆਂਦੀ ਟੌਪ ਦੀ, ਹਨਾ? ਲਿਆਂਦੀ ਵੀ ਤੇ ਪਰ ਲਿਆਂਦਾ ਵੀ ਨਗੀਨਾ।
ਨਗੀਨਾ ਹੈ ਸੰਧੂ ਸਾਹਿਬ, ਨਗੀਨਾ।
ਠੀਕ ਆ। ਇਹ ਸੂਆ ਕਿਹੜਾ ਸੂਈ ਆ ਸ਼ਾਹ?
ਪਹਿਲਾ ਸੂਆ ਸੂਈ ਸੰਧੂ ਸਾਹਿਬ, ਚਾਰ ਦੰਦ ਜੀ ਮੂੰਹ।
ਕਿਆ ਬਾਤ ਆ, ਪਲੂਣ ਸੂਈ ਕੱਟੀ ਤੇ ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ ਹਾਂਜੀ
ਤੇ ਐਵੇਂ ਦੱਸ ਦਈਏ ਤੇ ਮਗਰ ਵੀ ਕੱਟੀ ਹੈ ਨਾ, ਕਾਲੀ ਨੀਲੀ ਰਾਵੀ।
ਹਾਂਜੀ ਕੱਟੀ ਕਾਲੀ ਨੀਲੀ ਰਾਵੀ ਦੀ ਕੱਟੀ। ਹਾਂਜੀ,
ਤੇ ਇਹਨੂੰ ਫਿਰ ਐਂ ਕਹਿ ਦਈਏ ਬੂਰੀ ਨੀਲੀ ਹੈ ਨਾ, ਟੇਢੇ ਪਟੇ ਦੇ ਵਿੱਚ ਵਾਕਿਆ ਹੀ, ਤੇ ਲੇਵੇ 'ਚ ਵੀ ਡੱਬ ਹਨਾ।
ਬੂਰੀ ਨੀਲੀ ਰਾਵੀ ਟੇਢੇ ਕੱਟ ਕੇ ਵੇਖੋ। ਹਾਂਜੀ,
ਵੇਖੋ, ਹਾਂ ਵੀ ਜੇ ਕੋਈ ਐਂ ਕਹਿ ਦੇ ਤਾਂ ਸਾਰੇ ਸਾਰੀਆਂ ਚੀਜ਼ਾਂ ਪੂਰੀਆਂ ਕਰਦੀ ਆ।
ਸਾਰੇ ਕਿਸੇ ਗੱਲੋਂ ਨਹੀਂ ਘੁੱਸੀ ਸੰਧੂ ਸਾਹਿਬ। ਹਾਂਜੀ, ਮੂੰਹ ਚਾਰ ਦੰਦ।
ਤੇ ਮੂੰਹੋਂ ਚਾਰ ਦੰਦ। ਸੂਈ ਨੂੰ ਕਿੰਨੇ ਸ਼ਾਹ ਦਿਨ ਹੋ ਗਏ?
ਸੂਈ ਨੂੰ ਕੋਈ ਅੱਠ ਮੰਨ ਲੇ, ਦਸ ਮੰਨ ਲੇ, ਬਾਰਾਂ ਮੰਨ ਲੇ, ਅਗਲੇ ਦੇ ਸਾਹਮਣੇ ਤੇਰਾਂ ਕਿਲੋ ਦੁੱਧ ਹੁਣ ਹਾਜ਼ਰ ਹੈ ਇਸ ਟਾਈਮ।
ਠੀਕ ਆ, ਸੂਈ ਹਫਤੇ ਤੋਂ ਦਸਾਂ ਦਿਨਾਂ ਦੀ ਮੰਨ ਲਏ ਤੇ ਤੇਰਾਂ ਕਿਲੋ ਦੁੱਧ।
ਹਾਂ ਹਾਂ, ਤੇਰਾਂ ਕਿਲੋ ਦੁੱਧ ਹੁਣ ਤਿਆਰ ਹੈ।
ਕਿਆ ਬਾਤ ਆ। ਤੇ ਇਹਦੀ ਤੋਰ ਕਰਮ ਵਾਲੀ ਦੀ ਕਰਾਈਏ ਚੈੱਕ ਫਿਰ। ਸੱਜਣੋ ਵੇਖਿਓ ਕਿਹੜੇ ਘਰ ਦਾ ਸ਼ਿੰਗਾਰ ਬਣਨੀ ਆ ਇਹ ਕੱਟੀ। ਪਲੂਣ ਸੂਈ ਆ, ਮੂੰਹੋਂ ਚਾਰ ਦੰਦ। ਆ ਜਾ ਪੁੱਤ, ਆ ਜਾ ਆ ਜਾ। ਤੇ ਸਭ ਚੋਣ ਚਾਣ
ਚੋਣ ਚਾਂ ਸੰਧੂ ਸਾਹਿਬ ਐ ਇੱਕ ਨੰਬਰ ਆ, ਸੌ ਦੀ ਸੌ ਜੀ।
ਸੌ ਦੀ ਸੌ। ਵਾਕਿਆ ਹੀ ਕਿਆ ਬਾਤਾਂ, ਤੇਰਾਂ ਕਿਲੋ ਦੁੱਧ ਸੱਜਣੋ, ਕੱਟੀ ਪਲੂਣ ਦੇ ਕੋਲੇ, ਹਫਤੇ ਤੋਂ ਦਸਾਂ ਦਿਨਾਂ ਦੀ ਸੂਈ, ਮਗਰ ਨੀਲੀ ਰਾਵੀ ਦੀ ਕੱਟੀ। ਤੇ ਜਿਵੇਂ ਪਹਿਲਾਂ ਗੱਲ ਕੀਤੀ ਆ ਨਾ ਵੀ ਨਗੀਨਾ ਕਹਿ ਦਈਏ ਤਾਂ ਦੋ ਰਿਆਂ ਨਹੀਂ ਤੇ ਹੱਥ ਕਥਨੀ ਨਹੀਂ, ਬੜੀ ਸ਼ਾਨਦਾਰ ਤੇ ਜਾਨਦਾਰ। ਤੇ ਸਾਂਭਣ ਵਾਲੇ ਸੱਜਣਾ ਨੇ ਵੀ ਨਾ ਰੂਹ ਨਾਲ ਕੱਟੀ ਸਾਂਭੀ ਆ, ਕੋਈ ਐ ਨਹੀਂ ਗੱਲ, ਜੇ ਚੰਗੀ ਸਾਂਭੀ ਆ ਤਾਂ ਸੱਜਣੋ ਐਡੀ ਜਵਾਨ ਹੋਈ ਤੇ ਚਾਰ ਦੰਦ ਸੂੰਦੀ ਆ। ਵੇਖੋ
ਤੋਹਫਾ ਸੰਧੂ ਸਾਹਿਬ, ਤੋਹਫਾ।
ਤੋਹਫਾ, ਵਾਕਿਆ ਗੁਰਵੰਤ ਵੀਰ ਕਹਿੰਦਾ ਵੀ ਤੋਹਫਾ ਕਹਿ ਦਈਏ ਤਾਂ ਕੋਈ ਦੋ ਰਿਆ ਨਹੀਂ। ਵੇਖਿਓ ਯਾਰ ਸਿੰਗ ਮੂੰਹ, ਜਿਵੇਂ ਕਹਿੰਦੇ ਨਾ ਵੀ ਕੈਮਰਾ ਇਹਦੇ ਤੇ ਫੋਕਸ ਰੱਖੀਏ ਤਾਂ ਉਹ ਚੀਜ਼ ਆ, ਦੋਨੇ ਪਾਸੇ ਡੱਬ ਹੈ।
ਦੋ ਪਾਸੇ ਨਿਸ਼ਾਨ ਜੀ ਲੇਵੇ ਦੇ।
ਕਿਆ ਸੂਲ ਚ ਵੀ ਹੈ ਨਾ, ਆ ਵੇਖੋ ਲੇਵੇ ਦੋਨੇ ਪਾਸੇ ਡੱਬ, ਕਿਆ ਹਾਂ ਮਨਕਣੀ ਅੱਖ ਨਾ, ਕਿਆ ਬਾਤ ਆ।
ਹਾਂਜੀ, ਸੁਰਖ ਗੁਲਾਬੀ ਆਖੀ।
ਵੇਖੋ ਸੱਜਣੋ, ਜੇ ਸ਼ਾਨਦਾਰ ਬੱਚੇ ਲੈਣੇ ਚੰਗੇ ਟੀਕੇ ਲਵਾ ਕੇ ਤਾਂ ਟੌਪ ਦੇ ਬੱਚੇ ਵੀ ਲਾਊ, ਤੇ ਜੇ ਦੁੱਧ ਵਾਲੇ ਪਾਸੇ ਜਾ ਵੜੀਏ ਤਾਂ ਸੱਜਣੋ ਪਹਿਲਣ ਕੱਟੀ ਥੱਲੇ ਤੇਰਾਂ ਕਿਲੋ ਦੁੱਧ ਆ। ਧੌਣ ਬੜੀ ਲੰਮੀ ਆ, ਵੇਲ ਬੜੀ ਚੰਗੀ ਆ। ਹੁਣ ਇਹਦੀਆਂ ਸਾਰੀਆਂ ਸਿਫਤਾਂ ਕੀਤੀਆਂ ਕਿਉਂਕਿ ਇਹ ਸਿਫਤ ਯੋਗ ਕੁਦਰਤ ਨੇ ਚੀਜ਼ ਬਣਾਈ ਆ ਸੱਜਣੋ, ਤੇ ਇਹਦੀ ਸਿਫਤ ਕਰਨੀ ਬਣਦੀ, ਇਹਨੇ ਆਪਦੀ ਸਿਫਤ ਆਪ ਨਹੀਂ ਕਰਨੀ, ਆਪਾਂ ਹੀ ਕਰਨੀ ਆ, ਕਿਉਂਕਿ ਕੁਦਰਤ ਨੇ ਇਹਨੂੰ ਹੀਰਾ ਬਣਾ ਕੇ ਭੇਜਿਆ ਧਰਤੀ ਤੇ। ਤੇ ਇਹਦਾ ਰੇਟ ਸ਼ਾਹ ਜੀ?
ਰੇਟ ਇਹਦਾ ਸੰਧੂ ਸਾਹਿਬ ਫੋਨ ਤੇ ਕਰਾਂਗੇ ਆਪਾਂ।
ਓਕੇ ਰਿਪੋਰਟ।
ਹਾਂਜੀ, ਜਿਹੜਾ ਵੀਰ ਭਰਾ ਲੈਣ ਦਾ ਚਾਹਵਾਨ ਹੋਊ ਨਾ, ਹਾਂ, ਫੋਨ ਤੇ ਕੰਟੈਕਟ ਕਰ ਸਕਦਾ।
ਹਾਂ, ਉਹ ਆਪਣੇ ਨਾਲ ਸੰਪਰਕ ਕਰ ਲੇ। ਠੀਕ ਆ, ਰੇਟ ਇਹਦਾ ਕਰਾਂਗੇ ਫੋਨ ਤੇ।
ਹਾਂਜੀ
ਨਹੀਂ ਠੀਕ ਆ, ਓਕੇ ਰਿਪੋਰਟ, ਕੋਈ ਚੱਕਰ ਨਹੀਂ। ਕਰਦੀ ਪਿੱਛੋਂ ਮਾੜੀ ਜੀ। ਲਓ ਵੀ ਸੱਜਣੋ, ਰੇਟ ਵੀਰ ਕਹਿੰਦਾ ਵੀ ਇਹਦਾ ਫੋਨ ਤੇ ਕਰਾਂਗੇ। ਸੌ ਕਈ ਵਾਰੀ ਪੜਦਾ ਹੁੰਦਾ ਤੇ ਕਿਸੇ ਕਈ ਵਾਰੀ ਖਰੀਦਣ ਵਾਲਾ ਸੱਜਣ ਵੇਚਣ ਵਾਲਾ ਵੀ ਹੁੰਦਾ ਗਾ, ਤੇ ਫਿਰ ਉਹਦਾ ਵੀ ਪੜਦਾ ਰਹਿ ਜਾਂਦਾ। ਬਾਕੀ ਤੁਸੀਂ ਸੰਪਰਕ ਕਰ ਲਿਓ। ਤੇ ਵੈਸੇ ਤਾਂ ਜਾਇਜ਼ ਹੋਊ ਨਾ, ਧੱਕਾ ਤਾਂ ਨਹੀਂ ਕਰਦੇ ਆਪਾਂ?
ਸੰਧੂ ਸਾਹਿਬ, ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊ।
ਠੀਕ ਆ, ਓਕੇ।
ਹਾਂਜੀ,
ਤੇ ਆਹ ਮੋਹਰਾ ਦਾ ਨਗੀਨਾ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂਣੀ ਜੀ,
ਇਹ ਵੀ ਕਰਮਾਂ ਵਾਲੀ ਦੂਜਾ ਸੂਗੀ। ਠੀਕ ਆ।
ਇੱਕ ਤੋਂ ਇੱਕ ਵੱਧ ਗਿਆ ਸੰਧੂ ਸਾਹਿਬ।
ਹਾਂ, ਤੇ ਪਹਿਲਣ ਦਾ ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਪਹਿਲੇ ਨੇ ਪੰਦਰਾਂ ਕਿਲੋ ਦੁੱਧ ਚੋਇਆ ਜੀ ਨੇ।
ਪਹਿਲਣ ਨੇ ਪੰਦਰਾਂ ਕਿਲੋ ਦੁੱਧ ਚਵਾਇਆ ਤੇ ਦੂਜਾ ਸੂਆ ਸੂਗੀ।
ਹਾਂਜੀ, ਦੂਜਾ ਸੂਆ ਸੂਣਾ ਜੀ।
ਓਕੇ, ਦਿਨ ਕਿੰਨੇ ਲੈ ਜੂ?
ਆਪਾਂ ਰੋਜ਼ ਵੀਡੀਓ ਪਾਉਂਦੇ ਰਹਿੰਦੇ ਤੁਸੀਂ ਤੇ ਐਡਾ ਪਲਿਆ ਡੰਗਰ ਕਿਤੇ ਹਾਰੀ ਸਾਰੀ ਮਿਲਦਾ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਸ਼ੱਕ ਨਹੀਂ ਬਈ, ਘਰ ਖਵਾਉਣਾ ਪੈਂਦਾ ਹਨਾ, ਫੇਰ ਜਾ ਕੇ ਏਡੀਆਂ ਏਡੀਆਂ ਮਈਆਂ ਪਲਦੀਆਂ।
ਹਾਂਜੀ।
ਸੂਆ ਦੂਜਾ ਤੇ ਦਿਨ ਕਿੰਨੇ ਲੈ ਜੂ?
ਦੂਜਾ ਸੂਆ। ਦੇਣ ਅਜੇ ਦਸ ਦਿਨ ਲੈ ਜੂਗੀ।
ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ ਹਨਾ ਕਰਮਾਂ ਵਾਲੀ, ਤੇ ਲੇਵਾ ਬਹੁਤ ਚੰਗਾ ਬਣਾਊ।
ਹਾਂਜੀ ਹਾਂਜੀ, ਦਸ ਦਿਨ ਲੈ ਜੀ ਖੁੱਲੇ। ਲੇਵਾ ਬਹੁਤ ਚੰਗਾ ਬਣਾ ਕੇ ਤਿਆਰ ਕਰਕੇ ਸੂਗੀ।
ਤੇ ਚਲੋ ਇਹ ਆਪਾਂ ਨੂੰ ਪਤਾ ਨਹੀਂ, ਪਰ ਕੱਟੀ ਇਹ ਕਿਸੇ ਚੰਗੇ ਟੀਕੇ ਦੀ ਆ ਹਨਾ।
ਟੀਕਾ ਬਹੁਤ ਚੰਗੇ ਸੀਮਨ ਦੀ ਏ।
ਹਾਂ, ਕਿਉਂਕਿ ਸੱਜਣੋ ਤੁਹਾਨੂੰ ਵੀ ਇਹਦਾ ਸਰੀਰਕ ਢਾਂਚਾ ਦੱਸਦਾ ਹੋਊਗਾ। ਤੇ ਬਾਕੀ ਸਾਹਿਬ ਇਹ ਜਿਵੇਂ ਥਣਾ ਥੁਣਾ ਲੋ ਭਾਰ ਲੋ ਓਕੇ ਆ ਨਾ?
ਪਿੱਛੇ ਦੀ ਸੰਸਾ ਥਣਾ ਦੀ ਇਸ ਟਾਈਮ ਤੇ ਆਪਣੀ ਗਾਰੰਟੀ ਫੁੱਲ।
ਆਹੋ, ਥਣ ਤੱਕ ਲਾ ਕੇ ਆਪਦੇ ਟਿੱਪ ਕੇ ਲੈ ਜੇ, ਭਾਰ ਦੀ ਗਾਰੰਟੀ।
ਹਾਂਜੀ, ਭਾਰ ਦੀ ਫੁੱਲ ਗਾਰੰਟੀ।
ਕੱਢੀ ਕਰਾ ਮੇਰਾ ਭਰਾ, ਇਹਦੀ ਵੀ ਕਰਾਈਏ ਤੋਰ ਚੈੱਕ। ਹੁਣ ਸੱਜਣੋ ਸਟਾਰਟਿੰਗ ਦੇ ਵਿੱਚ ਜਿਵੇਂ ਦੋ ਹੀਰੇ ਵਿਖਾਏ ਤੁਹਾਨੂੰ, ਇਹ ਮੋਹਰਾ ਦਾ ਮੰਨ ਲਿਓ ਵੀ ਚੰਗੀ ਸਾਂਭਿਓ ਤੇ ਸੋਲਾਂ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਭਾਵਾਂ ਲਿਖਤੀ ਰੂਪ ਵੀ ਕਰ ਲਓ ਤਾਂ ਵੀ ਝੋਟੀ ਦੇਊਗੀ।
ਆ ਜਾ।
ਚੰਗੀ ਸਾਂਭਿਓ ਜਿਵੇਂ ਪਹਿਲਾਂ ਸਾਂਭੀ ਆ।
ਦੱਸ ਸੰਧੂ ਸਾਹਿਬ ਦੱਸਦੀ ਹੈ ਧਰਤੀ ਨੂੰ ਜਣ ਜਾਂਦੀ ਹੈ।
ਹਾਂ, ਵਾਕਿਆ ਕੋਈ ਸ਼ੱਕ ਨਹੀਂ। ਗੁਰਵੰਤ ਵੀਰ ਕਹਿੰਦਾ ਵੀ ਜਦੋਂ ਤੁਰਦੀ ਆ ਧਰਤੀ ਨੂੰ ਵੀ ਪਤਾ ਲੱਗਦਾ ਵੀ ਕੋਈ ਚੀਜ਼ ਉੱਤੇ ਤੁਰਦੀ ਆ, ਕਿਉਂਕਿ ਜੇ ਕਹਿ ਦਈਏ ਨਾ ਵੈਸੇ ਕੰਮ ਇਹਨਾਂ ਦਾ ਆੜਤ ਦਾ ਵੀ ਨਾਲ ਆ ਤੇ ਆੜਤੀਆਂ ਦੇ ਸਰਾਣੇ ਵਰਗੀ ਕਹਾਵਤ ਬਣੀ ਆ ਹਨਾ, ਵੀ ਗੁੰਦੀ ਪਈ ਆ।
ਦਾਤਰੀ ਫੜੀ।
ਲਿਆਓ ਸ਼ਾਹ ਜੀ, ਵੇਖੀ ਪੈਰ 'ਚ ਨਾ ਮਰਾ ਲੇ। ਹਾਂ, ਵੇਖਿਓ ਸੱਜਣੋ, ਹੈ ਨਾ ਮੋਹਰਾ ਦਾ ਨਗੀਨਾ ਤਾਂ ਨਗੀਨਾ ਹੀ ਆ, ਕੋਈ ਸ਼ੱਕ ਨਹੀਂ ਸੱਜਣੋ।
ਇੱਕੇ ਕਰਵਾਈਆਂ ਸੰਧੂ ਸਾਹਿਬ ਦੋਵੇਂ।
ਓਕੇ ਠੀਕ ਆ, ਦੋਵੇਂ ਹੀ
ਹਾਂਜੀ।
ਇਹ ਇਕੱਠੀਆਂ ਇੱਕੇ ਘਰੋਂ ਲਈਆਂ ਆਪਾਂ ਬੋਰੀ ਕਾਲੀ।
ਬੂਰੀ ਤੇ ਕਾਲੀ, ਉਹ ਵੀ ਸੱਜਣਾ ਨੂੰ ਚੰਗਾ ਸ਼ੌਂਕ ਆ ਹਨਾ।
ਹਾਂਜੀ,
ਇਹ ਮੱਝ ਵਾਲਾ ਪਤਾ ਕੀ ਕਹਿੰਦਾ ਹੁੰਦਾ, ਮੈਂ ਅਜੇ ਤੱਕ ਢੁੱਕੀ ਮੱਝ ਜ਼ਿੰਦਗੀ 'ਚ ਪਹਿਲੀ ਵਾਰ ਵੇਚੀ ਆ, ਸੂਈ ਮੱਝ ਵੇਚਦਾ ਨਾ ਇਹ ਉਹਨੇ ਕਹਿਤਾ ਤਾਂ ਨਾਲ ਲੈ ਲਈ।
ਉਹ ਤਾਂ ਖੜਾ ਕਰਕੇ ਅਸੀਂ ਲਈਆਂ ਦੋਵੇਂ ਕਿ ਜੋੜਾ ਲੈਣਾ।
ਠੀਕ ਆ, ਨਹੀਂ ਤਾਂ ਉਹ ਕਹਿੰਦੇ ਸਵਾ ਕੇ ਚਵਾ ਕੇ ਦੇਊਂਗਾ ਦੁੱਧ ਤੇ ਕਰਕੇ,
ਹਾਂਜੀ ਹਾਂ, ਉਹ ਆਂਦਾ ਜਿੱਦਾਂ ਉਹ ਚਵਾ ਕੇ ਦਿੱਤੀ ਇਹ ਵੀ ਚਵਾ ਕੇ ਦੇਣੀ।
ਆ ਇੱਥੇ ਕਰਾਈ ਉਹ ਤੋਂ ਦਸ ਪਸ਼ੂ ਲੈ ਲਿਆ, ਦਸ ਪਸ਼ੂ ਲੈ ਲਿਆ, ਇਹ ਸੂਈ ਮੈਂ ਵੇਚਦਾ ਉਹ ਦਸ ਦਿਨ ਬਾਅਦ।
ਉਹ ਆਂਦਾ ਜਿੱਦਾਂ ਉਹ ਚਵਾ ਕੇ ਦਿੱਤੀ ਬੂਰੀ, ਇਹ ਵੀ ਚਵਾ ਕੇ ਦਊਂ।
ਵੀ ਉਹਨੂੰ ਆਪਦੇ ਪਸ਼ੂਆਂ ਤੇ ਇੰਨਾ ਮਾਣ ਆ ਵੀ ਇੰਨਾ ਰਵਾ ਚੰਗਾ।
ਹਾਂਜੀ।
ਤੇ ਇਹਦਾ ਰੇਟ ਫਿਰ?
ਇਹਦਾ ਰੇਟ ਸੰਧੂ ਸਾਹਿਬ ਕਰਨ ਨੂੰ ਭਾਵੇਂ ਸਵਾ ਲੱਖ ਕਰ ਲਈਏ, ਇੱਕ ਵੀ ਕਰ ਲਈਏ, ਜਿਹੜੀ ਦੇਣੀ ਆ ਨਾ ਇੱਕ ਲੱਖ ਦਸ ਹਜ਼ਾਰ ਦੀ।
ਓਕੇ,
ਅੱਜ
ਇੱਕ ਲੱਖ ਤੇ ਦਸ ਹਜ਼ਾਰ ਦੀ ਅੱਜ ਦਾ ਰੇਟ ਇਹਦਾ।
ਹਾਂ, ਜਿਹੜੀ ਅੱਜ ਆਪਾਂ ਦੇਣੀ। ਹਾਂਜੀ
ਤੇ ਵੀਰੇ ਕੋਈ ਜ਼ਿਆਦੇ ਨਹੀਂ।
ਹਾਂਜੀ, ਕੋਈ ਜ਼ਿਆਦਾ ਨਹੀਂ ਝੋਟੀ ਦੇ ਹਿਸਾਬ।
ਹਾਂ, ਕੋਈ ਜ਼ਿਆਦੇ ਨਹੀਂ ਵੀਰੇ, ਬਾਜ਼ਾਰ ਮੰਨ ਕੇ ਚੱਲ ਗਏ ਵੀ ਪੂਰਾ ਟਫ ਕਰਤਾ ਕੰਮ ਹਨਾ।
ਹਾਂਜੀ, ਜਿਹੜੇ ਹਿਸਾਬ ਨਾਲ ਆਪਾਂ ਨੂੰ ਆਇਆ ਪਸ਼ੂ ਉਸ ਹਿਸਾਬ ਨਾਲ ਦੇ ਦੇਣਾ।
ਤੇ ਬਾਕੀ ਓਕੇ। ਤੇ ਅੱਗੇ ਆਹ ਝੋਟੀ ਆਪਣੀ
ਇਹ ਵੀ ਦੂਜਾ ਸੂਆ ਸੂਣੀ ਜੀ, ਫੁੱਲ ਵੱਡੇ ਕੱਦ ਕਾਠ ਦੀ।
ਦੂਜਾ ਸੂਆ, ਫੁੱਲ ਵੱਡਾ ਕੱਦ ਕਾਠ ਤੇ ਸਿੰਗ ਨਿੱਕਾ।
ਹਾਂਜੀ, ਨਿੱਕੇ ਸਿੰਗ।
ਹਾਂ, ਤੇ ਬਾਕੀ ਮੈਂ ਦੁੱਧ ਵਾਲੀ।
ਹਾਂ, ਫੁੱਲ ਬਰੀਡਡ ਆ, ਮੈਂ ਥੋੜੀ ਸਾਂਭ ਘੱਟ ਹੋਈ।
ਹਾਂ, ਥੋੜੀ ਜਿਹੀ ਸਾਂਭੀ ਕਹੇ ਸੱਜਣ ਨੇ ਘੱਟ ਆ, ਤੇ ਬਾਕੀ ਕੁਆਲਿਟੀ ਬਹੁਤ ਆ ਹਨਾ।
ਹਾਂਜੀ ਹਾਂਜੀ,
ਇਹਦੀ ਤੋਰ ਕਰਾਈਏ ਚੈੱਕ, ਚੰਗੀ ਆ, ਕੋਈ ਸ਼ੱਕ ਨਹੀਂ।
ਬਰੀਡ ਬਰੂਡ ਬਹੁਤ ਚੰਗੀ ਹੈ ਨੋਗੀ।
ਤੇ ਦਿਨ ਹਫਤਾ ਲੈ ਜੂ, ਦਸ ਦਿਨ ਹਜੇ
ਤਾਂ ਦੇਣ ਇੱਕ ਹਫ਼ਤੇ ਦੀ ਰੇਂਜ ਚ ਲੈ ਜੂਗੀ।
ਲੈ ਜੂਗੀ ਹਨਾ, ਤਿਆਰ ਹੁੰਦੀ ਆਉਂਦੀ ਪੂਰੀ।
ਹਾਂਜੀ ਹਾਂਜੀ,
ਸੱਜਣੋ ਸਿੰਗ ਬੜਾ ਨਿੱਕਾ ਲੱਗਾ ਹੋਇਆ ਝੋਟੀ ਨੂੰ, ਕੱਦ ਪੂਰੇ ਵੱਡੇ ਦੀ।
ਕੱਦ ਕਾਠ ਦਾ ਲੋੜਾ ਬੰਨਾ ਨਹੀਂ ਕੋਈ ਸੰਧੂ ਸਾਹਿਬ।
ਹਾਂ, ਤੇ ਚਮੜੀ ਬਿਲਕੁਲ ਬਰੀਕ, ਤੇ ਸੂਆ ਦੂਜਾ ਹਨਾ, ਪਹਿਲਨ ਦਾ ਦੁੱਧ
ਹਾਂਜੀ, ਦੂਜਾ ਪਹਿਲਾਂ ਨੇ ਦੁੱਧ ਉਹਦੇ ਚੌਦਾਂ ਕਿਲੋ ਦੁੱਧ ਭਰਾਇਆ ਨਹੀਂ।
ਠੀਕ ਆ, ਕੁਆਲਿਟੀ ਦੁੱਧ ਵਾਲੀ ਸੀ ਹਨਾ, ਵਾਕਿਆ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਲੇਵਾ ਅਮਰੀਕਨ ਗਾਵਾਂ ਵਰਗਾ ਸੱਜਣੋ ਤਿਆਰ ਕਰੂਗੀ ਇਹ, ਤੁਸੀਂ ਵੀ ਗੈਸ ਲਾਇਓ ਇਹਦੇ ਸਰੀਰਕ ਢਾਂਚੇ ਤੋਂ, ਬਾਕੀ ਸੁਭਾਅ ਚੰਗਾ। ਵੇਖੋ ਫੇਸ ਕੁਆਲਿਟੀ ਇਹਦੀ ਨੇੜ ਤੋਂ, ਸਿੰਗ ਸੁੰਗ ਕਿਆ ਬਾਤ ਹੀ ਆ।
ਇਹ ਸਿਰ ਜਿਹੀ ਉੱਚੀ ਜੀ ਆਖ ਦਿੰਦੇ ਆਪਾਂ ਕਿ ਸਿਰ ਜਿਹੀ ਉੱਚੀ।
ਹਾਂ ਵਾਕਿਆ ਕਹਿ ਦਈਦਾ ਹਨਾ, ਪਰ ਇਹ ਸਿਰ ਜੱਡੀ ਉੱਚੀ ਵਾਕਿਆ ਹੀ ਆ। ਵੇਖੋ ਸੱਜਣੋ ਤੁਰਦੀ ਦਾ ਫੇਰ ਲੇਵਾ ਭਾਂਡਾ ਕਰਮਾਂ ਵਾਲੀ ਦਾ, ਤੁਹਾਨੂੰ ਹਰ ਪੱਖ ਤੋਂ ਤਸੱਲੀ ਕਰਾਈ ਆ ਵੀ ਕੋਈ ਚੀਜ਼ ਰਹਿ ਨਾ ਜਾਵੇ। ਤੇ ਥਣਾ ਥੁਣਾ ਲੋ ਤਾਂ ਇਹ ਵੀ ਓਕੇ ਆ,
ਹਾਂਜੀ, ਸੰਧੂ ਸਾਹਿਬ ਥਣਾਂ ਦੀ ਪਿੱਛੇ ਦੀ ਹਾਂਜੀ ਬਹੁਤ ਪੋਲੀ ਨਿਕਲੂਗੀ।
ਚੋਣ ਚਾਨ ਦੀ ਪੋਲੀ ਬੜੀ ਨਿਕਲੂ ਹਨਾ। ਹਾਂ ਰੇਟ ਇਹਦਾ ਫਿਰ ਸ਼ਾਹ ਜੀ
ਇਹਦਾ ਰੇਟ ਸੰਧੂ ਸਾਹਿਬ ਇੱਕ ਲੱਖ ਪੰਜ ਹਜ਼ਾਰ ਰੁਪਈਆ ਦੀ ਡਿਮਾਂਡ ਆ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ, ਉਹਦੇ ਚ ਪਿਆਰ ਮੁਹੱਬਤ ਹੋ ਜੂ ਹਨਾ।
ਉਹਦੇ ਜੋ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਓਕੇ। ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਣੀ ਜੇ।
ਇਹ ਵੀ ਦੂਜਾ ਹੀ।
ਹਾਂਜੀ, ਚੌਥੇ ਨੰਬਰ ਤੇ ਆ ਗਈ।
ਓਕੇ, ਇਹ ਦਿਨ ਲੈ ਜੂ।
ਇਹ ਦਿਨ ਪੰਦਰਾਂ ਲੈਂਦੀ ਹੈ ਜੀ।
ਓਕੇ ਠੀਕ ਆ।
ਹਾਂਜੀ, ਕੱਟੀ ਬਹੁਤ ਚੰਗੀ ਹੈ, ਜੇ ਦਿਨ ਲੈਂਦੀ ਪੰਦਰਾਂ।
ਓਕੇ, ਤੋਰ ਤਾਂ ਕਰਾਈਏ ਚੈੱਕ ਇਹਦੀ ਵੀ। ਦੂਜਾ ਸੂਆ ਸੱਜਣੋ, ਦਿਨ ਜ਼ਰੂਰ ਹਜੇ ਪੰਦਰਾਂ ਲੈਂਦੀ ਆ ਤੇ ਭਲੀ ਸੰਭੀ ਚੰਗੀ ਆ। ਤੇ ਇਹਨੇ ਪਹਿਲਨ ਦਾ ਦੁੱਧ ਨਾ ਪੁੱਤ ਨਾ
ਇਹਨੇ ਬਾਰਾਂ ਤੋਂ ਪਲੱਸ ਹੀ ਆਂਦੇ ਚ ਆਇਆ।
ਬਾਰਾਂ ਤੋਂ ਪਲੱਸ ਇਹਦੇ ਮਾਲਕ ਕਹਿੰਦੇ, ਬਸ ਹਜੇ ਦਿਨ ਜ਼ਰੂਰ ਲੈਂਦੀ ਆ। ਤੇ ਬਾਕੀ ਬਾਡੀ ਸਟਰਕਚਰ ਬੜਾ ਸੋਹਣਾ, ਹਾਂ ਛਾਈ ਵੀ ਚੰਗੀ ਆ, ਬਾਕੀ ਚਮੜੀ ਵੀ ਚੰਗੀ ਦੀ ਆ ਹਨਾ।
ਕੱਟੀ ਸੰਧੂ ਸਾਹਿਬ ਬਹੁਤ ਚੰਗੀ ਬਣੂਗੀ, ਛਾਈ ਛੂਈ ਇਹਦੇ ਕੋਲ ਬਹੁਤ ਚੰਗੀ।
ਤੇ ਦੁੱਧ ਤੇਰਾਂ ਚੌਦਾਂ ਪਾਊਗੀ ਜਦੋਂ ਤਿਆਰ ਹੋਊਗੀ।
ਹਾਂਜੀ, ਜਦੋਂ ਡੰਗਰ ਤਿਆਰੀ ਤੇ ਆਉਂਦਾ ਉਦੋਂ ਹੋਰ ਹਿਸਾਬ, ਮੁੜ ਕੇ ਡੰਗਰ ਦੀ ਕੰਡੀਸ਼ਨ ਹੋਰ ਹੋ ਜਾਂਦੀ ਆ, ਅੱਜ ਕੁਝ ਹੋਰ ਆ।
ਕਮਾਲ ਆ। ਹਾਂ ਇਹਨੇ ਹਜੇ ਕਈ ਜਿਵੇਂ ਕਹਿ ਦਿੰਦੇ ਰੰਗ ਬਦਲਨੇ ਆ ਲੇਵੇ ਚ ਆ ਕੇ ਕਰਮਾਂ ਵਾਲੀ ਨੇ ਹਨਾ।
ਹਾਂਜੀ
ਫਿਰ ਜਦੋਂ ਜਾ ਕੇ ਵੇਖੀ ਉਹਨਾਂ ਲੈਂਟਰ ਲੂਟਰ ਪੈਣ ਵਾਲਾ ਸੀ ਉਹਨਾਂ ਦਾ, ਤੇ ਜਦੋਂ ਜਾ ਕੇ ਵੇਖੀ ਤੇ ਨਾ ਸਾਡਾ ਛੱਡਣ ਨੂੰ ਜੀ ਕਰਦਾ ਸੀ ਨਾ ਲੈਣ ਨੂੰ, ਕੱਚੀ ਇਹਦੇ ਵੇਲੇ ਤੇ ਲੈਣ ਨੂੰ ਜੀ ਨਹੀਂ ਕਰਦਾ।
ਆ ਵਾਕਿਆ ਹੀ। ਚੱਲ ਪੁੱਤ ਚੱਲ ਉੱਥੇ।
ਮੱਝ ਵੇਲੇ
ਤੇ ਜਦੋਂ ਇਹਦੀ ਜਾਤ ਕੁਆਲਿਟੀ ਤੇ ਜਾਂਦੇ ਸੀ ਫਿਰ ਜੀ ਕਰਦਾ ਸੀ ਵੀ ਫੜ ਲਈਏ,
ਪਿਛਲੇ ਸੂਏ ਪਿਛਲੇ ਸੂਏ ਬਣੀ ਵੇਖੀ ਆਪਾਂ ਮੱਝ ਲਈ ਉਹਨਾਂ ਕੋਲੋਂ।
ਵੀ ਤਿਆਰ ਹੋ ਹੀ ਜਾਣੀ ਆ।
ਹਾਂਜੀ ਹਾਂਜੀ,
ਆਪਣੇ ਕੰਮ 'ਚ ਤਾਂ ਸਾਰਾ ਕੁਝ ਫਿਰ ਆਉਂਦਾ ਹੀ ਆ ਹਨਾ।
ਹਾਂਜੀ
ਨਾ ਪੁੱਤ ਨਾ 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 ਸ਼ੇਰਾ ਨਾ। ਤੇ ਬਾਕੀ ਤਾਂ ਸ਼ਹਿਦ ਆਇਆ ਉਹ ਚਾਰਾਂ ਚੋਂ।
ਹਾਂਜੀ, ਅਜੇ ਸ਼ਹਿਦ ਹੈ,
ਠੀਕ ਆ,
ਇਹ ਖਿੱਚ ਕੇ ਉੱਡਣਾ ਬਾਈ।
ਪੱਕਾ ਸ਼ਹਿਦ ਖਿੱਚ ਕੇ ਕੱਢਣ ਵਾਲੀ ਗੱਲ ਹੈ ਜੀ।
ਖਿੱਚ ਖਿੱਚ ਗਈ।
ਹਾਂਜੀ, ਇਹਦਾ ਰੇਟ ਜਿਹੜਾ ਅੱਜ ਦਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਆਣਾ
ਓਕੇ, ਰੇਟ ਇਹਦਾ ਉਹਦੇ ਚੋਂ ਪਿਆਰ ਮੁਹੱਬਤ ਥੋੜਾ ਬਹੁਤਾ।
ਥੋੜਾ ਪਤਾ ਨਾ ਜੀ, ਇਹ ਇੱਕ ਦਸ ਦੀ ਵਿਕ ਜਾਣੀ ਅੱਜ ਤੋਂ ਪੰਦਰਾਂ ਦਿਨਾਂ ਨੂੰ।
ਕੋਈ ਮੌਕੇ ਤੇ ਚੱਲ ਥੋੜਾ ਪਤਾ ਹੀ ਹੋਣਾ ਚ।
ਓਕੇ ਬਾ, ਬਾਜ਼ਾਰ ਵੀ ਬੜਾ ਤੇਜ਼ ਆਈ ਜਾਂਦਾ।
ਹਾਂਜੀ ਹਾਂਜੀ, ਇਹ ਵੇਖਣੀ ਵੇਖਣੀ ਆ।
ਝੋਟੀ ਸੰਧੂ ਸਾਹਿਬ ਇਹ ਵੀ ਇੱਕ ਲੱਖ ਦਸ ਪੰਦਰਾਂ ਹਜ਼ਾਰ ਦੀ ਆ।
ਠੀਕ ਆ,
ਸੰਧੂ ਸਾਹਿਬ ਅਸੀਂ ਪਿਛਲੀ ਵੀਡੀਓ ਤਾਂ
ਉਹ ਵੀ ਜਿਹੜੇ ਹਿਸਾਬ ਨਾਲ ਆਪਾਂ ਨੂੰ ਮਿਲੀ, ਜੇ ਅੱਜ ਕੱਚੀ ਕੋਈ ਵੀਰ ਭਰਾ ਸਾਂਭ ਲੂ ਜਾਵੇ ਤੁਹਾਨੂੰ ਉਸ ਹਿਸਾਬ ਨਾਲ ਦੇ ਦਾਂਗੇ।
ਆਹ ਚੱਲ ਉਹ ਵੀ ਆਪਦਾ ਉਹਨੂੰ ਵੀ ਸੌਖਾ ਹੋ ਜੂ।
ਅਸੀਂ ਤੁਹਾਨੂੰ ਨੀਲੀ ਰਾਵੀ ਝੋਟੀ ਜਿਹੜੀ ਵੀਡੀਓ 'ਚ ਪਾਈ ਨਾ ਆਪਾਂ, ਉਹ 'ਚ ਤੁਹਾਨੂੰ ਪੰਦਰਾਂ ਕਿਲੋ ਦੁੱਧ ਗਿਆ, ਪੰਦਰਾਂ ਕਿਲੋ ਤੇ ਤਿੰਨ ਸੌ ਗ੍ਰਾਮ ਤਰਾਉਣ ਦੀ ਉਹ ਅਗਲੇ ਪਿੰਡ ਲਾਣੇ ਵਧੀਆ।
ਹਾਂਜੀ, ਸ਼ੁਕਰ ਆ ਦਾਤੇ ਦਾ, ਸ਼ੁਕਰ ਆ। ਤੇ ਇਹਦਾ ਕੀ ਹਿਸਾਬ ਕਿਤਾਬ ਆ ਜੱਟਾ?
ਇਹ ਵੀ ਦੂਜਾ ਸੂਆ ਸੂਣੀ ਜੀ।
ਬੜੀ ਜੈਲੀ ਜੁਲੀ ਹੈ ਨਾ, ਪੂਛ ਝੱਕਦੀ ਆ।
ਹਾਂ ਹਾਂ ਹਾਂਜੀ, ਠੰਡ ਠੰਡੀ ਧੀਰੀ ਬਹੁਤ ਹੈ ਵੀ ਵੇਖੋ।
ਦੂਜਾ ਸੂਆ, ਤੇ ਇਹਨੇ ਦੁੱਧ ਪਹਿਲਨ ਪੂਲਨ ਦਾ ਕੀ ਲੇਖਾ ਜੋਖਾ ਕਰਮਾਂ ਵਾਲੀ ਦਾ?
ਇਹਦਾ ਰਿਕਾਰਡ ਬਹੁਤ ਚੰਗਾ ਦੱਸਿਆ ਪਹਿਲਾਂ ਦਾ, ਤੇਰਾਂ ਚੌਦਾਂ ਕਿਲੋ ਦੁੱਧ ਦੱਸਿਆ ਪਹਿਲਾਂ ਦਾ।
ਪਹਿਲਨ ਦਾ ਹੈ।
ਹਾਂਜੀ, ਠੰਡੀ ਧੀਰੀ ਬਹੁਤ ਵੇਖੋ।
ਤੇ ਬਾਕੀ ਠੰਡੀ ਧੀਰੀ ਦੇ ਥਣ ਬੜਾ ਕੰਮ ਦਾ ਲੱਗਾ ਹਨਾ, ਮੁੱਠੀ ਭਰ ਵਾਲਾ।
ਹਾਂਜੀ ਹਾਂ,
ਕਿਆ ਬਾਤ, ਗਾਵਾਂ ਵਰਗੀ ਹਨਾ।
ਠੰਡੀ ਦੇ ਏਡੀ ਗਾਵਾਂ ਵਰਗੀ ਜੀ। ਹਾਂਜੀ,
ਤੇ ਦਿਨ ਕਿੰਨੇ ਲੈ ਜੂ?
ਦੇਣਾ ਜੀ ਇੱਕ ਹਫ਼ਤਾ ਲੈ ਜੂ ਜੀ।
ਹਫਤੇ ਦੇ ਵਿੱਚ ਵਿੱਚ ਸੂਪੂ ਹਨਾ। ਤੇ ਬਾਕੀ ਮੈਂ ਦੁੱਧ ਬਹੁਤ ਚੰਗਾ ਪਾਊ ਜੇ ਕੋਈ ਸਾਂਭਣ ਵਾਲਾ ਬੰਦਾ ਲੈ ਗਿਆ।
ਮੈਂ ਬਹੁਤ ਚੰਗੀ ਆ ਢਿੱਲਾਂ ਢੁੱਲਾਂ ਜੇ ਕੱਢ ਕੇ ਸੂਗੀ, ਇਹ ਸੂੰਦੀ ਨਹੀਂ।
ਹਾਂ, ਨਹੀਂ ਹਜੇ ਤਾਂ ਇਹ ਸਟਾਰਟ ਹੀ ਹੋਈ ਹੈ ਬਾਨੀ, ਇਹਨੇ ਕਰਮ ਵਾਲੀ ਨੇ ਕਈ ਕੁਛ ਬਣਾ ਜਾਣਾ ਹਨਾ।
ਹਾਂਜੀ, ਕੋਈ ਚੱਕਰ ਹੀ ਨਹੀਂ, ਗਾਵਾਂ ਨੂੰ ਜਿੱਥੇ ਮਰਜ਼ੀ ਇਹਨੂੰ ਹੱਥ ਫੇਰੀ ਜਾਓ।
ਤੇ ਧੂਰ ਇਹਦੀ ਕਰਾ ਚੈੱਕ। ਬਾਕੀ ਸੱਜਣੋ ਪਿੱਠ ਪੁੜੇ ਦੀ ਨਾ ਉੱਤੋਂ ਦੋ ਫੁੱਟ ਚੌੜੀ ਆ, ਬੜੀ ਖੁੱਲੇ ਡੁੱਲੇ ਪਿਛਲੇ ਢਾਂਚੇ ਦੀ। ਆਪਣੇ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੁੰਦੀ ਸੀ ਵੀ ਬਲਦ ਅੱਗੇ ਦਾ ਤੇ ਮੱਝ ਪਿੱਛੇ ਦੀ ਨਿੱਗਰ, ਤੇ ਉਹ ਇਹਦੇ ਵਿੱਚ ਨਾ ਸਾਰਾ ਢਾਂਚਾ ਬੜੀ ਚੌੜੇ ਪਿੱਠ ਪੁੜੇ ਦੀ ਮੈਂ। ਤੇ ਲੇਵਾ ਭਾਂਡਾ ਵੀ ਕਰਮਾਂ ਵਾਲੀ ਨੂੰ ਜਿੰਨਾ ਤਿਆਰ ਕੀਤਾ ਬੜਾ ਸੋਹਣਾ ਕੀਤਾ ਹੋਇਆ। ਵੇਖੋ
ਲੋਹੜੀ ਮੈਂਬਰੀ ਆ।
ਵਾਕਿਆ ਹੀ ਹਨਾ, ਲੋਹੜੀ ਬੰਪਰ ਆ। ਗੁਰਜੰਟ ਵੀਰ ਕਹਿੰਦਾ ਵੀ ਇਹ
ਰੇਟ ਤੁਹਾਨੂੰ ਸਭ ਅੱਜ ਆਪਾਂ ਉਹਨੇ ਕੀ ਕਰਨੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਦੇ ਦੇਣੀ ਆ।
ਠੀਕ ਆ, ਓਕੇ।
ਹਾਂਜੀ
ਵੇਖੋ ਝੋਟੀ ਹਨਾ, ਬਾਕੀ ਵੇਖ ਧੌਣ ਚੱਕ ਕੇ ਤੁਰਦੀ ਘੋੜੀ ਵਾਂਗੂ ਹਨਾ।
ਹਾਂਜੀ,
ਨਹੀਂ ਠੀਕ ਆ, ਇਹਨੂੰ ਵੀ ਆਪਦੇ ਆਪ ਤੇ ਮਾਣ ਆ ਯਾਰ ਵੀ ਮੈਂ ਚੰਗੇ ਦੁੱਧ ਵਾਲੀ ਮੈਂ ਆ ਸੱਜਣੋ।
ਸੰਧੂ ਸਾਹਿਬ, ਇੱਥੋਂ ਪਤਾ ਲੱਗਦਾ ਚੰਗੇ ਬੰਦੇ ਦਾ, ਚੰਗੇ ਡੰਗਰ ਦਾ, ਚੰਗੇ ਹਾਣੇ ਕਰਾਣੇ ਦਾ।
ਹਾਂ ਵਾਕਿਆ ਹੀ ਸਹੀ ਗੱਲ ਆ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਲੇਵਾ ਭਾਂਡਾ ਤੁਹਾਨੂੰ ਮੈਂ ਇਹਦਾ ਪਹਿਲਾਂ ਵੀ ਚੈੱਕ ਕਰਾਇਆ ਤੇ ਸੁਭਾਅ ਇਹਦਾ ਜਿਹੜਾ
ਇਹ ਜਿਹੜਾ ਖਲੋਤੇ ਹੋਏ ਤੇ ਮਾੜੇ ਮਾੜੇ ਬੰਦਾ ਲਾਗੋਂ ਦੀ ਸੰਦ ਭਜਾ ਕੇ ਨਿਗਾਹੇ ਤੋਂ ਪਰਖਿਆ ਜਾਂਦਾ ਇਹ ਚੰਗੇ ਘਰ ਦਾ ਕਿ ਮਾੜੇ ਦਾ।
ਵਾਕਿਆ ਹੀ। ਵੇਖੋ ਸੱਜਣੋ, ਕਿਆ ਬਾਤ,
ਝੰਡਾ ਹੀ ਉੱਤੇ ਪਾ ਗਿਆ।
ਆ ਵੇਖੋ
ਬੜੀ ਜੈਲੀ ਆ,
ਕਰਮਾਂ ਵਾਲੀ ਠੰਡੀ ਧੀਰੀ ਏਡੀ ਆ।
ਗਾਵਾਂ ਨਾਲੋਂ ਵੀ ਸੀਲ ਹਨਾ।
ਹਾਂਜੀ,
ਤੇ ਰੇਟ ਇਹਦਾ ਸ਼ਾਹ ਜੀ?
ਰੇਟ ਸੰਧੂ ਸਾਹਿਬ ਇਹਦਾ ਵੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਤੇ ਇਹ ਇੱਕ ਤਿੰਨ ਦੀ ਦੇ ਦਾਂਗੇ ਆਣਾ।
ਓਕੇ, ਇੱਕ ਲੱਖ ਤੇ ਤਿੰਨ ਹਜ਼ਾਰ ਦੀ ਦੇ ਦਿਆਂਗੇ ਹਾਂ ਨਾ।
ਹਾਂਜੀ ਹਾਂਜੀ, ਉਹ ਕੋਈ ਹੋ ਜੂ ਮੌਕੇ ਤੇ ਹੋ ਜੂ, ਹੋਰ ਮਾਨਤਾ ਨਾ ਹੋ ਜੂ।
ਬਾਕੀ ਜੇ ਕੋਈ ਫੋਨ ਲਾਊ ਮਾੜਾ ਮੋਟਾ ਪਿਆਰ ਮੁਹੱਬਤ
ਤੁਸੀਂ ਦੱਸ ਦਿਓ ਜੋ ਆ ਕਰਨਾ ਹੁਣ ਕਰਾ ਲਓ।
ਨਹੀਂ ਕੋਈ ਨਹੀਂ। ਵੇਖੋ ਸੱਜਣੋ ਹੈ ਨਾ, ਖੋਲ ਖੋਲ ਕੇ ਵਿਖਾਉਂਦੀ ਆ ਕਿਉਂ।
ਪਰ ਮੈਂ ਰੇਟ ਜਿਹੜੇ ਅੱਜ ਕੀਤੇ ਜੇ ਆਪਦੇ ਨਾਲ ਬੜੇ ਖਿੱਚ ਕੇ ਕੀਤੇ ਜੀ।
ਅੱਛਾ ਵੀ ਗਾਂ ਵੀ ਯਾਰ ਪੈਸੇ ਲਾ ਕੇ ਚੀਜ਼ਾਂ ਆਉਂਦੀਆਂ ਹਨਾ, ਕਿਉਂਕਿ ਲੋਕ ਮੁੱਲ ਕਰੀ ਬਹੁਤ ਜਾਂਦੇ ਆ ਬਾਈ।
ਹਾਂਜੀ ਹਾਂ ਹਾਂਜੀ ਹਾਂਜੀ,
ਤੇ ਆ ਮੈਂ ਆਪਣੀ ਸੂਆ ਕਿਹੜਾ?
ਇਹ ਤੀਜਾ ਸੂਆ ਸੂਣੀ ਜੀ।
ਓਕੇ, ਦੂਜੇ ਸੂਏ ਦਾ ਕੀ ਰਿਕਾਰਡ ਰਿਹਾ? ਦੁੱਧ ਦਾ ਬੜਾ ਚੰਗਾ ਦੁੱਧ ਪਰ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਕਰਮ ਵਾਲੀ ਨੇ ਚਵਾਇਆ ਵੀ ਹੋਊਗਾ ਹਨਾ।
ਇਹਨੇ ਦੂਜੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਜੀ। ਹਾਂਜੀ ਹਾਂਜੀ,
ਹੁਣ ਦਿਨ ਤਿਆਰੀ ਕੇ ਲੈ ਜੂ ਹਜੇ ਵੀ ਦੋ ਚਾਰ ਦਿਨ?
ਮਾਲਕਾਂ ਦਾ ਕਹਿਣਾ ਲੋਹੜੀ ਤੋਂ ਇੱਕ ਦਿਨ ਮਗਰੋਂ ਸੂਗੀ।
ਅੱਛਾ
ਜਿਹੜਾ ਬੁੱਟਾਂ ਨੇ ਆਪਾਂ ਨੂੰ ਕਿਹਾ ਨਾ, ਮਾਲਕਾਂ ਨੇ ਕਿਹਾ ਕਿ ਲੋਹੜੀ ਤੋਂ ਇੱਕ ਅੱਧਾ ਦਿਨ ਬਾਅਦ ਚ ਹੀ ਸੂਣੀ ਆ।
ਹਾਂ, ਫੇਰ ਹਜੇ ਦਿਨ ਕੱਢੂ
ਹਾਂ, ਉਸ ਹਿਸਾਬ ਨਾਲ ਉਹਨਾਂ ਦੇ ਹਿਸਾਬ ਨਾਲ ਤਾਂ ਜੀ ਕੱਢੂਗੀ।
ਤੇ ਕੱਢ ਵੀ ਸਕਦੀ ਆ, ਕਈ ਮਈਆਂ ਕਰਦੀਆਂ ਕਰਾਉਂਦੀਆਂ ਕਈ ਕਈ ਦਿਨ ਕੱਢ ਜਾਂਦੀਆਂ ਹਨਾ।
ਹਾਂਜੀ, ਬਣੀ ਬੁਣੀ ਤੇ ਫੁੱਲ ਫਿਰਦੀ।
ਹਾਂ ਨਹੀਂ ਹਜੇ ਹੋਰ ਬਣੂਗੀ ਵੀਰੇ ਇਹ,
ਹਾਂਜੀ, ਅਜੇ ਆਹ ਢਿੱਲਾ ਢੁੱਲਾ ਕੱਢ ਕੇ ਸੂਗੀ।
ਕਿਉਂਕਿ ਇਹਨੇ ਲੇਵਾ ਚੰਗਾ ਤਿਆਰ ਕਰਨਾ ਕਰਮ ਵਾਲੀ ਨੇ।
ਹਾਂਜੀ
ਤੇ ਥਣਾ ਲੋ ਭਾਰ ਲੋ ਓਕੇ ਆ,
ਹਾਂਜੀ, ਥਣਾ ਦੀ ਪਿੱਛੇ ਦੀ ਇਸ ਟਾਈਮ ਤੇ ਆਪਣੀ ਇਹਦੀ ਫੁੱਲ।
ਫੁੱਲ ਗਰੰਟੀ ਆ। ਕੱਢੀ ਕਰਾਂ ਇਹਦੀ ਵੀ ਤੋਰ ਕਰਾ ਚੱਕ। ਲਓ ਵੀ ਸੱਜਣੋ, ਲਾਸਟ ਵਾਲਾ ਤੋਹਫਾ ਜਿਹੜਾ ਬੜੇ ਚੰਗੇ ਦੁੱਧ ਵਾਲੀ ਜੇ ਮੈਂ ਭਾਲਦੇ ਆ ਨਾ, ਬਾਕੀ ਤੁਹਾਡੀ ਸੇਵਾ ਤੇ ਵੀ ਜ਼ਰੂਰ ਆ, ਕਿਉਂਕਿ ਕੱਲਾ ਜੇ ਆਪਾਂ ਮੈਂ ਤੇ ਦੋਸ਼ ਦੇਵਾਂਗੇ ਉਹ ਵੀ ਨਹੀਂ ਗੱਲ। ਜੇ ਚੰਗੀ ਸਾਂਭੋਗੇ ਤਾਂ ਚੰਗਾ ਦੁੱਧ ਇਹਨੇ ਪਾਉਣਾ ਹੀ ਪਾਉਣਾ, ਕਿਉਂਕਿ ਸਿੰਗਲ ਹੱਡੀ ਦੀ ਤੇ ਬਰੀਕ ਚਮੜੀ ਦੀ ਤੇ ਬੜੇ ਲੋਲੇ ਪੋਲੇ ਲੇਵੇ ਵਾਲੀ ਮੈਂ।
ਨਿੱਕੀ ਮੱਝ ਆਪਾਂ ਸੰਧੂ ਸਾਹਿਬ ਛਾਂ 'ਚ ਕੋਈ ਵੀ ਨਹੀਂ ਵਿਖਾਈ, ਸਾਰੀਆਂ ਗਾਂ ਤੋਂ ਗਾਂ ਹੀ, ਸਾਰੀਆਂ ਗਾਂ ਤੋਂ ਗਾਂ ਹੀ।
ਹਾਂ, ਸਾਰੀਆਂ ਵੱਡੇ ਕੱਦ ਦੀਆਂ ਹਨਾ, ਵਾਕਿਆ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਤੁਰਦੀ ਕਰਮ ਵਾਲੀ ਨੇ ਲੇਵਾ ਭਾਂਡਾ ਆਪਦਾ ਤਿਆਰ ਕੀਤਾ। ਤੇ ਬਾਕੀ ਨਾ ਨੋਟ ਕਰਿਓ, ਇਹਦਾ ਲੇਵਾ ਜਿਹੜਾ ਨਾੜਾਂ ਨਾਲ ਭਰਿਆ, ਤੇ ਬਹੁਤ ਸਾਰੇ ਸੱਜਣਾਂ ਦੀ ਇਹ ਚੁਆਇਸ ਹੁੰਦੀ ਹੈ ਵੀ ਚੰਗਾ ਲੇਵੇ ਤੇ ਨਾੜਾਂ ਹੋਣ ਤਾਂ ਪਸ਼ੂ ਤਕਰੀਬਨ ਉਹ ਚੰਗਾ ਹੀ ਹੁੰਦਾ ਦੁੱਧ ਨੂੰ। ਆਹ ਵੇਖੋ, ਤੇ ਬਾਕੀ ਮਾੜੀ ਮੋਟ ਭਲਾਂ ਭੁਲਾਂ ਚ ਵੀ ਆ ਗਈ ਆ। ਇਹ ਆਹ ਵੇਖੋ, ਹੈ ਨਾ ਕੋਈ ਗੱਲਬਾਤ ਕਰਮਾਂ ਵਾਲੀ ਚ। ਤੇ ਇਹਦਾ ਫਿਰ ਰੇਟ
ਇਹਦੀ ਡਿਮਾਂਡ ਸੰਧੂ ਸਾਹਿਬ ਇੱਕ ਲੱਖ ਰੁਪਈਆ ਪੂਰਾ।
ਪੂਰਾ ਇੱਕ ਲੱਖ ਰੁਪਈਆ, ਤੇ ਉਹਦੇ ਚੋਂ ਪਿਆਰ ਮੁਹੱਬਤ ਹਨਾ ਜਿੰਨਾ ਵੀ ਹੋ ਸਕਿਆ, ਬਾਕੀ ਆਪਦੇ ਜਣੀ ਖਿੱਚ ਕੇ ਕੀਤੇ ਆ।
ਹਾਂਜੀ, ਉਹ ਚੋਂ ਮੌਕੇ ਤੇ ਮਾਨਤਾਨ ਕਰ ਦਿਆਂਗੇ। ਹਾਂਜੀ ਹਾਂਜੀ।
ਤੇ ਬਾਕੀ ਦੁੱਧ ਵਾਲੀ ਚੀਜ਼ ਤਾਂ ਇਹਦਾ ਭੈਣਾਂ ਭਰਾ ਦੱਸਣਗੇ ਹਨਾ,
ਉਹ ਸੰਧੂ ਸਾਹਿਬ ਜਿਹੜਾ ਵੀਰ ਭਰਾ ਰੋਜ਼ ਪਸ਼ੂਆਂ 'ਚ ਰਹਿੰਦਾ, ਪਤਾ ਲੱਗ ਹੀ ਜਾਂਦਾ।
ਉਹਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਇਹ ਹੀਰਾ ਚੀਜ਼ ਆ ਹਨਾ।
ਹਾਂਜੀ।
ਤੇ ਸੱਜਣੋ, ਇਹ ਜਿਹੜੇ ਇਸ ਵੇਲੇ ਤੁਹਾਨੂੰ ਆਪਾਂ ਐਨੀਮਲ ਵੀਡੀਓ ਦੇ ਵਿੱਚ ਵਿਖਾਏ ਆ, ਝੋਟੀ ਦਾ ਨਾ ਜਿਵੇਂ ਕਹਿ ਦਿੰਦੇ ਹੁੰਦੇ ਆਪਣੇ ਭੈਣਾਂ ਭਰਾ ਵੀ ਅੱਖਾਂ ਮੀਟ ਕੇ ਖਰੀਦ ਲਈਏ, ਉਹ ਗੱਲ ਹੀ ਆ। ਇੰਨੇ ਸੁਭਾਅ ਚੰਗੇ ਦੀ ਵਿਚਾਰੀ ਜਿਉਂਦੀ ਰਵੇ, ਕਿਹੜੇ ਘਰੇ ਜਾਣਾ ਇਹ ਰਾਣੀ ਮੈਂ ਨੇ। ਇਹਦੀ ਕੀ ਡਿਮਾਂਡ ਰੱਖੀ ਆਪਾਂ?
ਇਹਦੀ ਡਿਮਾਂਡ ਆਪਾਂ ਕੀਤੀ ਇੱਕ ਲੱਖ ਪੰਜ ਹਜ਼ਾਰ ਤੇ ਇੱਕ ਤਿੰਨ ਦੀ ਆਖਿਆ ਹਾਂ ਨਾ ਦਵਾਂਗੇ।
ਤੇ ਇੱਕ ਤਿੰਨ ਦੀ ਕਿਹਾ ਹਨਾ।
ਮੱਝ ਇੱਕ ਦਸ ਦੀ ਆ, ਪੰਦਰਾਂ ਦੀ ਆ, ਪਰ ਤੁਹਾਨੂੰ ਤੁਹਾਡਾ ਜਮਾਨ ਰਸਤਾ ਲੋਕ।
ਹਾਂ, ਨਹੀਂ ਵਾਕਿਆ ਕੋਈ ਸ਼ੱਕ ਨਹੀਂ, ਬੜੀ ਜਾਨਦਾਰ ਝੋਟੀ ਆ ਸੱਜਣੋ, ਤੇ ਚਾਰੂ ਚੂਰੂ ਵੀ ਚੰਗੀ ਹੋਊ ਹਨਾ, ਬੜੀ ਚੰਗੀ ਕੱਟੀ ਆ।
ਚਾਰੂ ਚੂਰੂ ਬਹੁਤ ਜ਼ਿਆਦੀ। ਹਾਂਜੀ
ਤੇ ਆ ਜਾਓ ਹੁਣ ਸੱਜਣੋ, ਤੁਹਾਨੂੰ ਜਿਹੜੇ ਸਟਾਰਟਿੰਗ 'ਚ ਨਗੀਨੇ ਵਿਖਾਤੇ ਤੇ ਉਹਨਾਂ ਤੇ ਆਪਾਂ ਕੈਮਰਾ ਫੇਰ ਫੋਕਸ ਕਰ ਦਈਏ। ਆਹ ਵੇਖਿਓ, ਹੈ ਨਾ, ਇਹਦਾ ਰੇਟ ਵੀ ਜਾਇਜ਼ ਆ ਹਨਾ।
ਹਾਂਜੀ, ਇਹ ਇੱਕ ਦਸ ਦੀ ਆਖਿਆ ਹਾਂ ਨਾ।
ਇਹ ਜੀ ਪੰਦਰਾਂ ਹਜ਼ਾਰ ਜਾਇਜ਼ ਆ, ਸਵਾ ਲੱਖ ਦੀ ਆ।
ਹਾਂ, ਕੋਈ ਸ਼ੱਕ ਨਹੀਂ, ਇਹ ਕੱਟੀ ਵੀ ਪੂਰੀ ਚੰਗੀ ਆ, ਜਾਨਦਾਰ, ਤੇ ਰੇਟ ਇਹਦਾ ਵੀ ਵੀਰ ਹਰਾਂ ਨੇ ਤੁਹਾਡੇ ਲੈਣ ਵਾਲਾ ਕਰਤਾ। ਤੇ ਬੂਰੀ ਦਾ ਜਿਹੜਾ ਰੇਟ ਰੱਖਾਂਗੇ ਉਹ ਅੱਜ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ। ਤੇ ਬਾਕੀ ਦੁੱਧ ਤੇਰਾਂ ਕਿਲੋ ਹਨਾ ਕਰਮਾਂ ਵਾਲੀ ਕੋਲੇ,
ਤੋਲ ਕੇ ਜੀ ਆਪਦੇ ਦੋ ਚਾਰ ਟਾਈਮ ਤਸੱਲੀ ਕਰੇ।
ਸੰਧੂ ਸਾਹਿਬ ਦੁੱਧ ਜਿਹਨੂੰ ਪਤਾ ਪਹਿਲਣ ਕੱਟੀ ਤੇਰਾਂ ਕਿਲੋ ਦੁੱਧ ਦਿੰਦੀ, ਉਹਨੂੰ ਰੇਟ ਦਾ ਆਪੇ ਪਤਾ ਲੱਗ ਜਾਣਾ।
ਉਹਨੂੰ ਆਪੇ ਹੀ ਪਤਾ ਲੱਗਣਾ ਦੰਦਾਂ 'ਚ।
ਦਸ ਹਜ਼ਾਰ ਰੁਪਇਆ ਸਾਨੂੰ, ਦਸ ਹਜ਼ਾਰ ਸੰਧੂ ਸਾਹਿਬ ਸਾਈ ਫੜਾਵੇ, ਅਗਲਾ
ਹਾਂਜੀ,
ਹਾਂ, ਨਹੀਂ ਕੋਈ ਸ਼ੱਕ ਨਹੀਂ, ਸਹੀ ਵਾਕਿਆ ਹੀ।
ਚਾਰ ਟਾਈਮ ਤਸੱਲੀ ਕਰੇ। ਸੌ ਦੋ ਸੌ ਤੇ ਨਹੀਂ ਝੋੜੀ।
ਤੇ ਧੰਨਵਾਦ ਕਰ ਦਈਏ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹਾਂ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।